ਮੇਨ ਲੜਾਈ ਤੇ ਹੈਗੀ ਹੈ ਲੀਗਲੀ, ਦੂਜੀ ਲੜਾਈ ਤੇ ਸਿਰਫ ਸਿੰਬੋਲਿਕ ਸੀਗੀ ਕਿ ਹਾਂ, ਸੰਕੇਤਕ ਪ੍ਰੋਟੈਸਟ ਸੀਗਾ ਬੜਾ ਵੱਡਾ। ਅੱਜ ਰੋਕਾਂ ਦੇ ਬਾਵਜੂਦ, ਪੁਲਿਸ ਦੀ ਦਹਿਸ਼ਤ ਦੇ ਬਾਵਜੂਦ।
ਰੋਕਾਂ ਵੀ ਲੱਗੀਆਂ ਸੀ?
ਰੋਕਾਂ ਛੱਡ ਕੇ ਜੀ, ਤੁਸੀਂ ਦੇਖੋ ਵੀ ਅਸੀਂ 9-10 ਵਜੇ ਅਸੀਂ ਪ੍ਰੋਗਰਾਮ ਬਣਾਉਣੇ ਯਾਰ, ਸਵੇਰੇ ਇਕੱਠੇ ਹੋਣਾ, ਆਪਾਂ ਨੂੰ ਇਕੱਠਿਆਂ ਹੋਣਾ ਚਾਹੀਦਾ, ਭਾਵੇਂ ਉੱਥੇ 100 ਬੰਦਾ ਇਕੱਠਾ ਹੋਵੇ। ਤੇ ਦਿਨ ਚੜ੍ਹਦਾ ਆ ਤੇ ਮੈਂ ਜੇ ਉੱਠਿਆ ਨਹੀਂ ਹੁੰਦਾ ਤੇ ਮੈਨੂੰ ਫੋਨ ਜਾਂਦਾ ਹੈ ਕਿ ਪੁਲਿਸ ਜਿਹੜੀ ਆ ਜੀ ਉਸ ਰਿਜ਼ੋਰਟ ਦੇ ਵਿੱਚ ਆ, ਨਾਲ ਹੀ ਰਿਜ਼ੋਰਟ ਹੈ, ਹਾਂਜੀ, ਉੱਥੇ 20-25 ਬੱਸਾਂ ਜਿਹੜੀਆਂ ਪੁਲਿਸ ਦੀਆਂ ਆ ਗਈਆਂ ਜਿੱਥੇ ਇਕੱਠ ਕਰਨਾ ਸੀਗਾ। ਹਾਂਜੀ, ਤੇ 20-25 ਬੱਸਾਂ ਜਿਹੜੀਆਂ ਪੁਲਿਸ ਦੀਆਂ ਆ ਗਈਆਂ ਨੇ ਤੇ ਮਾਲਕ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤੇ ਮਾਲਕ ਤੇ ਬਾਹਾਂ ਖੜੀਆਂ ਕਰ ਗਿਆ। ਉੱਥੇ ਪੁਲਿਸ ਖੜੋਤੀ ਰਹੀ, ਆਪਦਾ ਤਮਾਸ਼ਾ ਕਰਦੀ ਰਹੀ। ਤੇ ਫਿਰ ਜਿਹੜਾ ਆ ਕੁਦਰਤੀ ਹੈ ਕਿ ਉਹ ਗੱਲ ਵਾਇਰਲ ਹੋਈ ਕਿ ਉੱਥੇ ਜੇ ਪੁਲਿਸ ਨੇ ਦਹਿਸ਼ਤ ਮਚਾਤੀ ਹੈ ਤੇ ਵਰਕਰਾਂ ਤੇ ਵੀ ਅਸਰ ਹੁੰਦਾ ਹੈ। ਫਿਰ ਉੱਥੋਂ ਜਿਹੜਾ ਅਸੀਂ ਇੱਥੇ ਸ਼ਿਫਟ ਕੀਤਾ, ਇੱਥੇ ਵੀ ਪੁਲਿਸ ਜਿਹੜੀ ਹੈ ਵੱਡੀ ਗਿਣਤੀ ਵਿੱਚ ਤਾਇਨਾਤ ਕੀਤੀ ਗਈ। ਵਰਕਰਾਂ ਨੂੰ ਇਹ ਸੀਗਾ ਕਿ ਕਿਤੇ ਫੜਨ ਨਹੀਂ, ਪਰ ਫਿਰ ਵੀ ਮੈਂ ਕਹਿਣਾ ਆ ਕਿ ਵੱਡੀ ਗਿਣਤੀ ਦੇ ਵਿੱਚ ਜੇ ਆਪਾਂ ਕਹਿ ਦਈਏ ਕਿ ਮਤਲਬ ਜਿਹੜਾ ਕਦੀ ਸੋਚਿਆ ਵੀ ਨਹੀਂ ਸੀਗਾ, ਜੇ ਰੁਕਾਵਟ ਨਾ ਪੈਂਦੀ ਤੇ ਸ਼ਾਇਦ ਇਹ ਤੋਂ 10 ਗੁਣਾ ਵੱਧ ਹੁੰਦਾ। ਹਾਂਜੀ, ਐਡਾ ਵੱਡਾ ਇਕੱਠ ਹੁੰਦਾ। ਉਹਦੇ ਬਾਵਜੂਦ ਵੀ ਇੱਥੇ ਵਰਕਰ ਆਏ ਨੇ, ਬੀਬੀਆਂ ਆਈਆਂ ਨੇ ਔਰ ਸਾਰਿਆਂ ਨੇ ਸੰਬੋਧਨ ਕੀਤਾ ਆ, ਜੋ ਅੱਜ ਦਾ ਏਜੰਡਾ ਸੀ ਉਹਦੇ ਤੇ ਗੱਲਬਾਤ ਕੀਤੀ ਹੈ ਔਰ ਫਿਰ ਜਿਹੜਾ ਸ਼ਾਂਤਮਈ ਮਾਰਚ ਕੀਤਾ ਆ, ਹਾਂਜੀ, ਕਚਹਿਰੀ ਤੱਕ, ਐਸਐਸਪੀ ਦਫ਼ਤਰ ਤੱਕ, ਤੇ ਅਗਲਾ ਜਿਹੜਾ ਉਹਨੂੰ ਪੇਸ਼ ਕਰਨਾ, ਅਸੀਂ ਸਾਰੇ ਉੱਥੇ ਜਾ ਰਹੇ ਹਾਂ।